ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਬੁੱਧਵਾਰ ਦੀ ਰਾਤ ਦੇ ਮਹਾ ਉਪਾਅ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਬੁੱਧਵਾਰ ਦੀ ਰਾਤ ਨੂੰ ਅਜਿਹੀ ਕਿਹੜੀ ਚੀਜ਼ ਹੈ ਜੋ ਤੁਸੀਂ ਖਾ ਲਵੋਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਕਰੋੜਪਤੀ ਬਣ ਜਾਓਗੇ, ਇੰਨਾ ਪੈਸਾ ਆਵੇਗਾ ਕਿ ਸੰਭਾਲ ਨਹੀਂ ਪਾਓਗੇ। ਦੋਸਤੋ, ਬੁੱਧਵਾਰ ਨੂੰ ਇਹ ਚੀਜ਼ ਖਾਣ ਦੇ ਨਾਲ ਲੋਕ ਧਨਵਾਨ ਬਣ ਜਾਂਦੇ ਹਨ। ਇਸ ਨਾਲ ਬੁੱਧੀ ਵੀ ਤੇਜ਼ ਹੁੰਦੀ ਹੈ ਤੇ ਜਿਹੜੀ ਵੀ ਜਗ੍ਹਾ ਤੇ ਜਾਵੇ ਉੱਥੇ ਹੀ ਉਹਨਾਂ ਨੂੰ ਸਫਲਤਾ ਪ੍ਰਾਪਤ ਹੁੰਦੀ ਹੈ। ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇਗੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਬਾਰੇ ਸਾਰੀ ਹੀ ਜਾਣਕਾਰੀ ਦੇਵਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਦੋਸਤੋ, ਅੰਨ ਦਾ ਸਾਡੇ ਜੀਵਨ ਦੇ ਵਿੱਚ ਮਹੱਤਵਪੂਰਨ ਸਥਾਨ ਹੈ। ਅੰਨ ਸਾਡੇ ਮਨ ਤੇ ਊਰਜਾ ਦਾ ਪ੍ਰਭਾਵ ਪਾਉਂਦਾ ਹੈ ਅਤੇ ਬੁੱਧਵਾਰ ਨੂੰ ਹੀ ਕਿਉਂ ਇਹ ਚੀਜ਼ ਖਾਣੀ ਹੈ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਦੋਸਤੋ, ਬੁੱਧ ਦਾ ਮਤਲਬ ਹੁੰਦਾ ਹੈ ਬੁੱਧੀ। ਭਗਵਾਨ gneshji ਭੌਤਿਕ ਸੁੱਖ ਪ੍ਰਾਪਤ ਕਰਦੇ ਹਨ। ਬੁੱਧ ਦੇ ਪ੍ਰਭਾਵ ਬਾਰੇ ਜਾਣਨ ਦੇ ਲਈ ਇਸ ਵੀਡੀਓ ਨੂੰ ਜ਼ਰੂਰ ਦੇਖਣਾ। ਬੁੱਧ ਸ਼ਨੀ ਤੋਂ ਵੀ ਜ਼ਿਆਦਾ ਕਰੋਪ ਕਿਹਾ ਜਾਂਦਾ ਹੈ। budhgrah ਦੇ ਪ੍ਰਭਾਵ ਸ਼ਨੀ ਮਹਾਰਾਜ ਜੀ ਨੂੰ ਕੋਸਦੇ ਹਨ ਕਿ ਸ਼ਨੀ ਦੇ ਕਾਰਨ ਸਾਡੇ ਜੀਵਨ ਦੇ ਵਿੱਚ ਇਹ ਪਰੇਸ਼ਾਨੀ ਚੱਲ ਰਹੀ ਹੈ। ਦੋਸਤੋ, ਸਭ ਤੋਂ ਵੱਡੀ ਇਹੀ ਗਲਤੀ ਅਸੀਂ ਕਰ ਬੈਠਦੇ ਹਾਂ, ਜਿਨ੍ਹਾਂ ਦੇ ਜੀਵਨ ਵਿੱਚ, ਜਿਨ੍ਹਾਂ ਦੀ ਕੁੰਡਲੀ ਦੇ ਵਿੱਚ, ਜਿਨ੍ਹਾਂ ਦੇ ਭਾਗ ਕਮਜ਼ੋਰ ਹੋਣ, ਇਸ ਤਰ੍ਹਾਂ ਉਹ ਕਦੇ ਵੀ ਸਫਲ ਨਹੀਂ ਹੋ ਸਕਦੇ। ਬੁੱਧ ਦੇ ਕੁਝ ਦੋਸ਼ ਪ੍ਰਭਾਵ, ਜਿਵੇਂ ਕਿ ਤੁਹਾਡਾ ਬੁੱਧ ਕਮਜ਼ੋਰ ਹੈ। ਦੋਸਤੋ, ਤੁਸੀਂ ਕਿਸੇ ਜਗ੍ਹਾ ਤੇ ਜਾਂਦੇ ਹੋ, ਉੱਥੇ ਛੋਟੇ-ਛੋਟੇ ਹਾਦਸੇ ਹੁੰਦੇ ਹਨ ਤੇ ਦੁਰਘਟਨਾਵਾਂ ਵੀ ਹੁੰਦੀਆਂ ਹਨ। ਜਦੋਂ ਲੋਕ ਸ਼ਨੀ ਮਹਾਰਾਜ ਜੀ ਨੂੰ ਕੋਸਦੇ ਹਨ ਤੇ ਸ਼ਨੀ ਕ੍ਰੋਧ ਦੇ ਵਿੱਚ ਆ ਜਾਂਦੇ ਹਨ ਤਾਂ ਦੁਰਘਟਨਾਵਾਂ ਪੈਦਾ ਹੁੰਦੀਆਂ ਨੇ। ਸੁਤੰਤਰ ਕਿਰਿਆ, ਜਿਨ੍ਹਾਂ ਨੂੰ ਤੰਤਰ ਕਿਰਿਆ ਕਿਹਾ ਜਾਂਦਾ ਹੈ, ਜਿਨ੍ਹਾਂ ਤੇ ਵਾਰ ਹੋ ਰਿਹਾ ਹੈ ਤਾਂ ਉਹ ਸਮਝ ਜਾਣ budhgrah ਉਹਨਾਂ ਦੀ ਕੁੰਡਲੀ ਦੇ ਵਿੱਚ ਬਹੁਤ ਕਮਜ਼ੋਰ ਹੈ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ budhgrah ਕਮਜ਼ੋਰ ਹੁੰਦੇ ਹਨ, ਉਹਨਾਂ ਨੂੰ ਕਈ ਪ੍ਰਕਾਰ ਦੇ ਤੰਤਰਵਾਦਾ ਪ੍ਰਕਾਰ ਦੀ ਕਿਰਿਆ, ਤੰਤਰਵਾਦਾ ਕਰਨ ਦੇ ਤਾਂਤਰਿਕ ਪ੍ਰਯੋਗ ਹੁੰਦੇ ਹਨ। ਪਰ ਇਸ ਦੇ ਨਾਲ ਹੀ ਜੇਕਰ ਤੁਹਾਡਾ ਬੁੱਧ ਕਮਜ਼ੋਰ ਹੋਵੇ ਤਾਂ ਬੁੱਧੀ ਅਤੇ ਵਿਵੇਕ ਦੇ ਵਿੱਚ ਦੋਵੇਂ ਹੀ ਨਸ਼ਟ ਹੋ ਜਾਂਦੇ ਹਨ। ਬੁੱਧੀ ਅਤੇ ਵਿਵੇਕ ਤੁਹਾਡੀ ਬਹੁਤ ਹੀ ਥੋੜੀ ਹੋਵੇਗੀ, ਕਿਉਂਕਿ ਬੁੱਧੀ ਤੀਵਰ ਹੋਣੀ ਚਾਹੀਦੀ ਹੈ, ਬਿਲਕੁਲ ਹੀ 5% ਵਿੱਚ ਆ ਜਾ ਕੇ ਰੁਕ ਜਾਂਦੀ ਹੈ ਤੇ ਇਸ ਕੰਮ ਨੂੰ ਕਰਨ ਦੇ ਲਈ ਆ ਜਾਂਦੇ ਹਨ।
ਜਿਸ ਵੀ ਖੇਤਰ ਦੇ ਵਿੱਚ ਜਾਂਦੇ ਹਨ, ਭਾਵੇਂ ਪੜ੍ਹਾਈ ਹੀ ਕਰਨ ਜਾਂਦੇ ਹਨ, ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਕੰਮ ਵਿੱਚ ਮਨ ਨਹੀਂ ਲੱਗਦਾ, ਤੁਹਾਡੇ ਜੀਵਨ ਦੇ ਵਿੱਚ ਕਸ਼ਟ ਹੁੰਦੇ ਹਨ, ਇਹ ਬੁੱਧ ਦੇ ਕਾਰਨ ਹੀ ਹੁੰਦੇ ਹਨ। ਇਹ ਵਿਵੇਕ ਬੁੱਧੀ ਨਸ਼ਟ ਕਰ ਦਿੰਦੇ ਹਨ ਤੇ ਸੰਕਟ ਉਤਪੰਨ ਕਰਦੇ ਹਨ। ਦੋਸਤੋ, ਇਹ ਬੁੱਧ ਦੇ ਕੁਝ ਕੁ ਪ੍ਰਭਾਵ ਹਨ। ਜਿੱਥੇ ਵੀ ਜਾਈਏ, ਜਿਸ ਕੰਮ ਨੂੰ ਕਰਨ ਲਈ ਜਾਈਏ, ਉਥੇ ਤੁਹਾਨੂੰ ਅਸਫਲਤਾ ਮਿਲਦੀ ਹੈ। ਫਿਰ ਬੁੱਧ ਦੇ ਪ੍ਰਭਾਵ ਕਾਰਨ ਹੀ ਇਹ ਸਭ ਹੁੰਦਾ ਹੈ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣੋ। ਅੱਜ ਮੈਂ ਤੁਹਾਨੂੰ ਬੁੱਧ ਗਣੇਸ਼ ਬੰਨ ਦੀ ਕਿਹੜੀ ਕਿਹੜੀ ਇਹੋ ਜਿਹੀ ਚੀਜ਼ ਹੈ ਜਿਸ ਨੂੰ ਖਾਣ ਦੇ ਨਾਲ ਬੁੱਧ ਤੇ ਗਣੇਸ਼ ਦੋਵੇਂ ਮਜ਼ਬੂਤ ਹੁੰਦੇ ਹਨ। ਅੱਜ ਦੀ ਜਾਣਕਾਰੀ ਤੁਹਾਡੀ ਤਕਦੀਰ ਬਦਲ ਦੇਵੇਗੀ, ਕਿਉਂਕਿ ਗਣੇਸ਼ ਨੂੰ ਮੰਗਲਕਾਰੀ ਸਰੂਪ ਕਿਹਾ ਜਾਂਦਾ ਹੈ। ਗਣੇਸ਼ ਤੇ ਸਾਨੂੰ ਧਨ ਲਾਭ ਪ੍ਰਾਪਤੀ ਸਿੱਧੀ ਪ੍ਰਾਪਤ ਹੋਵੇਗੀ। gneshji ਬੁੱਧ ਗ੍ਰਹਿ ਦੇ ਇਸ਼ਟ ਹਨ। ਭਗਵਾਨ ਗਣੇਸ਼ ਜੀ ਪ੍ਰਥਮ ਪੋਸ਼ੀਏ ਦੇਵਾ। ਇਹਨਾਂ ਦੀ ਪੂਜਾ ਤੋਂ ਬਿਨਾਂ ਕਿਸੇ ਵੀ ਖੇਤਰ 'ਚ ਚਲੇ ਜਾਓ, ਤੁਹਾਨੂੰ ਸਫਲਤਾ ਨਹੀਂ ਮਿਲੇਗੀ। gneshji ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਰੱਖਦੇ ਹਨ। ਬੁੱਧ ਗ੍ਰਹਿ ਨੂੰ ਕਿਵੇਂ ਬਲਵਾਨ ਕਰੀਏ? ਜਿਨ੍ਹਾਂ ਨੂੰ ਭਗਵਾਨ ਗਣੇਸ਼ ਦੀ ਕਿਰਪਾ ਮਿਲ ਜਾਂਦੀ ਹੈ, ਪੂਰਨ ਆਸ਼ੀਰਵਾਦ ਮਿਲ ਜਾਂਦਾ ਹੈ, ਉਹ ਬੁੱਧ ਗ੍ਰਹਿ ਨੂੰ ਬਲਵਾਨ ਬਣਾਉਂਦੇ ਹਨ। ਬੁੱਧ ਗ੍ਰਹਿ ਨੂੰ ਬਲਵਾਨ ਬਣਾਉਣ ਦੇ ਲਈ ਕਿਹੜੇ ਸਵਸਤਿਕ ਪਹਿਨਣੇ ਹਨ? ਸਵਸਤਿਕ ਚਾਂਦੀ ਦੀ ਹੋਣੀ ਚਾਹੀਦੀ ਹੈ। ਇਸ ਨੂੰ 5 ਘੰਟੇ ਦੇ ਲਈ ਘਾਹ ਦੇ ਵਿੱਚ ਰੱਖਣਾ ਹੁੰਦਾ ਹੈ। ਇਸ ਦੇ ਨਾਲ ਸਵਾਸਤਿਕ ਜਾਗਰਿਤ ਹੋ ਜਾਂਦੀ ਹੈ। ਇੱਥੇ ਜ਼ਬਰਦਸਤ ਫਾਇਦੇ ਹਨ। ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਚਾਂਦੀ ਦਾ ਜੋ ਹੈ ਚੰਦਰ ਦਾ ਧਾਤੂ ਹੈ, ਇਹ ਚੰਦਰਮਾ ਦਾ ਪ੍ਰਤੀਕ ਹੈ। ਭਗਵਾਨ ਸ਼ਿਵ ਜੀ ਆਪਣੇ ਜੀਵਨ ਦੇ ਵਿੱਚ ਅੱਧੀ ਚੰਦਰਮਾ ਨੂੰ ਰੱਖਦੇ ਹਨ। ਇਹ ਸ਼ੀਤਲਾ ਦਾ ਪ੍ਰਤੀਕ ਹਨ। ਚੰਦਰ ਚਾਂਦੀ ਦੀ ਸਭ ਸਤੀ ਨੂੰ ਪਹਿਲਾਂ ਦੇ ਨਾਲ ਬੁੱਧ ਗ੍ਰਹਿ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਮੈਂ ਕਹਿਣਾ ਚਾਹਾਂਗੀ, ਜਿਸ ਕੋਲ ਬਹੁਤ ਹੀ ਘੱਟ ਪੈਸਾ ਹੈ, ਬਹੁਤ ਨਿਰਧਨ ਹਨ ਤੇ ਜ਼ਿੰਦਗੀ ਵਿੱਚ ਧਨਵਾਨ ਹੋਣਾ ਚਾਹੁੰਦੇ ਹਨ, ਤਾਂ ਚਾਂਦੀ ਦੀ ਸਪਤ ਸਿੱਧੀ ਪਹਿਨਣਾ ਸ਼ੁਰੂ ਕਰ ਦਿਓ। ਤੁਸੀਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋਗੇ। ਇਸ ਨਾਲ ਬਹੁਤ ਹੀ ਲਾਭ ਮਿਲੇਗਾ। ਬੁੱਧ ਗ੍ਰਹਿ ਤੇ gneshji ਨੂੰ ਵੀ ਬਲਵਾਨ ਕਰ ਦੇਣਗੇ। ਲੋਕ ਪੁੱਛਦੇ ਹਨ ਕਿ ਇਹੋ ਜਿਹਾ ਕੀ ਕਰੀਏ ਜਿਸ ਨਾਲ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਵੇ ਤੇ ਬੁੱਧੀ ਕੰਪਿਊਟਰ ਵਾਂਗ ਫਾਸਟ ਹੋ ਜਾਵੇ ਤੇ ਸੋਚਣ ਸਮਝਣ ਦੀ ਸ਼ਕਤੀ ਤੇਜ਼ ਹੋ ਜਾਵੇ। ਤੇ ਹਰੇ ਰੰਗ ਦਾ ਗਣੇਸ਼ ਤੇ ਬੁੱਧ ਗ੍ਰਹਿ ਨੂੰ ਸਮਰਪਿਤ ਕਰਨਾ ਹੈ। ਹਰੇ ਰੰਗ ਦਾ ਰੁਮਾਲ ਰੱਖਦੇ ਹੋ ਜਾਂ ਹਰੇ ਰੰਗ ਦੀ ਘਾਸ ਆਪਣੇ ਕੋਲ ਰੱਖਦੇ ਹੋ ਤਾਂ ਦੋ ਘਾਸ ਦਾ ਬਹੁਤ ਹੀ ਮਹੱਤਵਪੂਰਨ ਸਥਾਨ ਹੈ। ਪੂਜਾ ਪਾਠ ਦੇ ਵਿੱਚ ਦੋ ਘਾਸ ਦੇ ਬਿਨਾਂ ਵੀ ਤੁਸੀਂ ਕੋਈ ਪੂਜਾ ਸਿੱਧ ਨਹੀਂ ਕਰ ਪਾਉਂਦੇ। ਭਗਵਾਨ ਗਣੇਸ਼ ਜੀ ਨੂੰ 5 ਬੁੱਧਵਾਰ ਤੁਸੀਂ ਚੜਾ ਦਿਓ। ਇਸ ਨੂੰ ਚੜਾਉਣ ਤੋਂ ਗਣੇਸ਼ ਜੀ ਦੇ ਕਾਮਨਾ ਕਰੋ ਤੇ ਇਸ ਘਾਸ ਨੂੰ ਆਪਣੇ ਪਰਸ ਵਿੱਚ ਰੱਖੋ। ਜਿੱਥੇ ਜਿੱਥੇ ਵੀ ਜਾਓਗੇ ਇਹ ਨਾਲ ਰਹੇਗਾ। ਤੁਸੀਂ ਚਾਹੋ ਤਾਂ ਹਰਾ ਰੁਮਾਲ ਵੀ ਰੱਖ ਸਕਦੇ ਹੋ, ਕਿਉਂਕਿ ਅਲੱਗ-ਅਲੱਗ ਗ੍ਰਹਿ ਅਲੱਗ-ਅਲੱਗ ਰੰਗਾਂ ਤੋਂ ਆਕਰਸ਼ਿਤ ਹੁੰਦੇ ਹਨ। ਇਸ ਦੇ ਨਾਲ budhgrah ਜਲਦੀ ਪ੍ਰਸੰਨ ਹੁੰਦੇ ਹਨ। ਤੁਸੀਂ ਦੇਖਿਆ ਹੋਵੇਗਾ ਕਿ ਛੋਟੇ-ਛੋਟੇ ਬੱਚੇ ਜਦੋਂ ਗਣੇਸ਼ ਜੀ ਦੇ ਪਰਵਾਉਂਦੇ ਹਨ ਤਾਂ ਉਹ ਆਪਣੇ ਘਰ ਗਣੇਸ਼ ਨੂੰ ਬਿਠਾ ਕੇ ਇਹਨਾਂ ਦੀ ਪੂਜਾ ਕਰਦੇ ਹਨ। ਗਣੇਸ਼ ਜੀ ਹਰੇ ਦਰਖਤ ਲਗਾਉਣ ਦੇ ਨਾਲ ਜਲਦੀ ਪ੍ਰਸੰਨ ਹੁੰਦੇ ਹਨ। ਵੈਸੇ ਤਾਂ ਸਾਰੇ ਦਰਖਤ ਹਰੇ ਭਰੇ ਹੁੰਦੇ ਹਨ ਤੇ ਸਫੇਦ ਸਫੇਦ ਮਦਾਰ ਦੀ ਜੜ ਜੇ ਆਪਣੀ ਪੂਜਾ ਸਥਾਨ ਤੇ ਰੱਖਦੇ ਹੋ ਤਾਂ ਇਸ ਨਾਲ ਵੀ ਗਣੇਸ਼ ਜੀ ਪ੍ਰਸੰਨ ਹੁੰਦੇ ਹਨ। ਸੰਤ ਸੇਵਾ ਦੇ ਨਾਲ ਵੀ ਗਣੇਸ਼ ਜੀ ਪ੍ਰਸੰਨ ਹੁੰਦੇ ਹਨ। ਦੋਸਤੋ, ਇਸ ਵੀਡੀਓ ਵਿੱਚ ਹੋਰ ਆਸਾਨ ਟੋਟਕੇ ਦੱਸਾਂਗੇ। ਤੁਸੀਂ ਇਸ ਨਾਲ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ। ਆਪਣੀ ਕੁੰਡਲੀ ਵਿੱਚ budhgrah ਨੂੰ ਮਜ਼ਬੂਤ ਕਰਕੇ ਅਨੇਕਾਂ ਲਾਭ ਲੈ ਸਕਦੇ ਹੋ ਤੇ ਗਣੇਸ਼ ਜੀ ਦੀ ਕਿਰਪਾ ਵੀ ਰਹੇਗੀ। ਜਿਨ੍ਹਾਂ ਤੇ ਗਣੇਸ਼ ਜੀ ਦੀ ਕਿਰਪਾ ਹੋਵੇਗੀ ਉਹ ਧਨਵਾਨ ਹੀ ਨਹੀਂ ਬਣਦੇ, ਗੁਣਵਾਨ ਵੀ ਬਣਦੇ ਹਨ। ਅਸੀਂ ਜੋ ਉਪਾਅ ਤੁਹਾਨੂੰ ਦੱਸਦੇ ਹਾਂ ਉਹ ਅਚੂਕ ਉਪਾਅ ਹੁੰਦੇ ਹਨ। ਬਹੁਤ ਸਾਰੇ ਲੋਕ ਲਾਭ ਵੀ ਲੈਂਦੇ ਹਨ, ਬਹੁਤ ਘੱਟ ਸਮੇਂ ਦੇ ਵਿੱਚ ਫਾਇਦਾ ਵੀ ਮਿਲਦਾ ਹੈ। ਟੋਟਕੇ ਦਾ ਮਤਲਬ ਹੁੰਦਾ ਹੈ ਸਰਲ ਕਿਰਿਆ, ਜੋ ਜ਼ਿਆਦਾ ਲਾਭ ਦਿੰਦੇ ਹਨ। ਜੇ ਤੁਸੀਂ ਆਪਣੇ ਕੋਲ ਜਾਗਰਿਤ ਬਾਰੇ ਰੱਖਣਾ ਸ਼ੁਰੂ ਕਰ ਦਿੰਦੇ ਹੋ ਤਾਂ ਗਣੇਸ਼ ਜੀ ਤੁਹਾਡੇ ਤੇ ਹਮੇਸ਼ਾ ਹੀ ਮਿਹਰਬਾਨ ਹੁੰਦੇ ਹਨ। ਜੋ ਸੁਪਾਰੀ ਹੈ ਗਣੇਸ਼ ਜੀ ਦੇ ਸਵਰੂਪ ਮੰਨੇ ਜਾਂਦੇ ਹਨ, ਤੁਹਾਨੂੰ ਲਾਭ ਮਿਲਣਗੇ। ਸੁਪਾਰੀ ਨੂੰ ਕਿਵੇਂ ਸਾਗਰਿਤ ਕਰਨਾ ਹੁੰਦਾ ਹੈ? ਜਿਵੇਂ ਗਣੇਸ਼ ਜੀ ਦੀ ਪੂਜਾ ਕਰਦੇ ਹੋ, ਪੰਜੋਂ ਪ੍ਰਕਾਰ ਦੇ ਨਾਲ ਸੁਪਾਰੀ ਦੀ ਪੂਜਾ ਕਰਨੀ ਹੈ। ਇਸ ਨੂੰ ਆਪਣੀ ਹਥੇਲੀ ਦੇ ਵਿੱਚ ਰੱਖ ਕੇ ਮੁੱਠੀ ਬੰਦ ਕਰ ਲੈਣੀ ਹੈ ਤੇ ਗਣਪਤ ਦਾ ਜਾਪ ਕਰਨਾ ਹੈ ਤੇ ਫਿਰ ਆਪਣੇ ਕੋਲ ਰੱਖ ਲੈਣਾ ਹੈ। ਜੇ ਹਰੇ ਰੰਗ 'ਚ ਬੰਨ੍ਹ ਕੇ ਰੱਖੋਗੇ ਤਾਂ ਨਾਮ ਮਿਲੇਗਾ। ਇਸ ਨਾਲ ਗਣੇਸ਼ ਜੀ ਬੁੱਧ ਦਾ ਆਸ਼ੀਰਵਾਦ ਪ੍ਰਾਪਤ ਹੋਵੇਗਾ। ਜਿੱਥੇ ਵੀ ਜਾਓਗੇ ਗਣੇਸ਼ ਜੀ ਤੁਹਾਡੇ ਨਾਲ ਰਹਿਣਗੇ। ਇਹ ਘਰ ਦੀ ਊਰਜਾ ਵਧਾਉਣ ਦਾ ਕੰਮ ਕਰਦੇ ਹਨ, ਬਹੁਤ ਹੀ ਭੌਤਿਕ ਸੁੱਖ ਪ੍ਰਦਾਨ ਕਰਦੇ ਹਨ। ਇਹ ਉਪਾਅ ਆਸਾਨ ਹਨ। ਹਰੀ ਮੂੰਗੀ ਦੀ ਦਾਲ ਦੇ 21 ਦਾਣੇ ਹਰੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਲੈਣੇ ਹਨ ਤੇ ਘਰ ਵਿੱਚ ਰੱਖਣੇ ਹਨ। ਇਸ ਨੂੰ ਕੁਝ ਸਥਾਨ ਤੇ ਰੱਖੋ, ਘਰ ਦੇ ਮੁੱਖ ਦੀਵਾਰ ਤੇ ਵੀ ਬੰਨ੍ਹ ਸਕਦੇ ਹੋ, ਜਿੱਥੇ ਵਪਾਰ ਕਰਦੇ ਹੋ ਉੱਥੇ ਵੀ ਬੰਨ੍ਹ ਕੇ ਰੱਖ ਸਕਦੇ ਹੋ। ਤੁਹਾਡੀ 100% ਗਰੰਟੀ ਨਾਲ ਆਰਥਿਕ ਸੰਪਤੀ ਵੱਧ ਜਾਵੇਗੀ। ਉਹਨਾਂ ਲਈ ਕੋਈ ਵੀ ਕੰਮ ਅਸੰਭਵ ਨਹੀਂ ਹੁੰਦਾ।
ਅਸੀਂ ਕੀ ਖਾਈਏ ਜਿਸ ਨਾਲ ਧਨਵਾਨ ਬਣੀਏ, ਸਾਡੇ ਜੀਵਨ 'ਚ ਜਲਦੀ ਧਨ ਅਤੇ ਸਫਲਤਾ ਮਿਲੇ? ਤਾਂ ਸ਼ਨੀ ਗ੍ਰਹਿ ਨੂੰ ਕਾਲੇ ਰੰਗ ਦੀ ਵਸਤੂ ਆਪਣੇ ਵੱਲ ਆਕਰਸ਼ਿਤ ਕਰਦੀ ਹੈ ਤੇ budhgrah ਨੂੰ ਹਰੇ ਰੰਗ ਦੀ ਚੀਜ਼ ਆਕਰਸ਼ਿਤ ਕਰਦੀ ਹੈ। ਜਿਵੇਂ ਦੋਸਤੋ, ਪਾਲਕ, ਧਨੀਆ, ਹਰ ਇੱਕ ਕਲਰ ਦੇ ਜਿੰਨੀਆਂ ਵੀ ਹਰੀਆਂ ਚੀਜ਼ਾਂ ਹਨ, ਇਹਨਾਂ ਦਾ ਪ੍ਰਯੋਗ ਕਰੋ। ਚਾਹੇ ਤਾਂ ਇੱਕ ਘਾਸ ਤੋਂ ਹੀ ਸ਼ੁਰੂ ਕਰ ਦਿਓ, ਤੁਹਾਡੇ budhgrah ਮਜ਼ਬੂਤ ਹੋ ਜਾਣਗੇ, ਮਿਹਰਬਾਨੀ ਹੋ ਜਾਣਗੇ ਤੇ ਹਰਾ ਰੰਗ ਉਹਨਾਂ ਨੂੰ ਸਮਰਪਿਤ ਹੈ। ਇਹ ਉਪਾਅ ਕਰਨ ਦੇ ਨਾਲ ਮਨ ਸ਼ਾਂਤ ਰਹੇਗਾ, ਤੁਹਾਡੀ ਬੁੱਧੀ ਤੀਬਰ ਹੋਵੇਗੀ ਤੇ ਬੁੱਧ ਅਤੇ ਬੁੱਧ ਦਾ ਤੁਹਾਡੇ ਤੇ ਪ੍ਰਭਾਵ ਰਹੇਗਾ। ਉਹੋ ਜਿਹੇ ਵਿਅਕਤੀ ਬਹੁਤ ਧਨਵਾਨ ਹੁੰਦੇ ਹਨ ਜੋ 2 ਚਮਚ ਦੂਤ ਘਾਸ ਪਾਣੀ ਪੀਣੀ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ gneshji ਦਾ ਆਸ਼ੀਰਵਾਦ ਮਿਲਦਾ ਹੈ। ਪੰਨਾ ਰਤਨ ਪੈਣਾ ਦੇ ਨਾਲ ਸਵਾ ਰੱਤੀ ਵਾਲਾ ਇਹ ਬਹੁਤ ਹੀ ਉੱਤਮ ਹੈ। ਤੁਸੀਂ ਆਪਣੀ ਗਣੇਸ਼ ਉਂਗਲੀ ਵਿੱਚ ਗਣੇਸ਼ਾ ਉਂਗ ਪਾ ਸਕਦੇ ਹੋ। ਬੁੱਧਵਾਰ ਦੇ ਦਿਨ ਹੀ ਪਾਉਣਾ ਹੈ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋਗੇ। ਬੁੱਧਵਾਰ ਹਰੀ ਮੂੰਗੀ ਦੀ ਦਾਲ ਦਾਨ ਕਰਨੀ ਚਾਹੀਦੀ ਹੈ। ਇਹਦਾ ਸੇਵਨ ਕਰਨ ਨਾਲ ਵੀ ਲਾਭ ਹੁੰਦਾ ਹੈ, ਬੁੱਧ ਮਜ਼ਬੂਤ ਹੁੰਦਾ ਹੈ। ਜਿੰਨੇ ਵੀ ਉਪਾਅ ਦੱਸੇ ਹਨ, ਤੁਹਾਡਾ ਭਲਾ ਜ਼ਰੂਰ ਹੋਵੇਗਾ। ਦੋਸਤੋ, ਜੇਕਰ ਇਹ ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।